ਗੋਲੇ, ਆਲੂ ਦੇ ਗੋਲੇ, ਗੋਲੀਆਂ ਪਲਾਸਟਿਕ ਦੀਆਂ, ਪੱਕੀਆਂ ਗੋਲੀਆਂ ਸਿੱਧੀਆਂ ਇਹਨਾਂ ਨੇ ਐ ਬਣਾਈਆਂ ਗਈਆਂ ਜਿਵੇਂ ਕਿਸੇ ਦੇਸ਼ ਦਾ ਜੰਗ ਲੱਗੀ ਹੁੰਦੀ ਹੈ। ਭਰਾਵੋ, ਇਹ ਜਿਹੜੀਆਂ ਸਰਕਾਰਾਂ ਨੇ, ਇਹ ਕੋਈ ਕਿਸੇ ਦੇ ਤਰਸ ਨਹੀਂ ਕਰਦੀਆਂ, ਇਹਨਾਂ ਨੂੰ ਸਿਰਫ ਆਪਣੀ ਕੁਰਸੀ।
ਹਾਂਜੀ ਭਾਈ, ਜਿਹੜਾ ਅੱਜ ਤੁਸੀਂ ਅੰਦੋਲਨ ਕਰ ਰਹੇ ਹੋ ਰੇਲ ਰੋਕੋ, ਇਹ ਕਿਸ ਧਰਮ ਦੇ ਵਿੱਚ ਕਰ ਰਹੇ ਹੋ ਤੇ ਕੀ ਕਹਿਣਾ ਤੁਹਾਡਾ ਜੀ?
ਦੇਖੋ, ਜਿਹੜਾ ਅੰਦੋਲਨ ਆ, ਸਾਡਾ ਕੋਈ ਸ਼ੌਂਕ ਨਹੀਂ, ਕੰਮ ਕਾਰ ਸੀਜ਼ਨ ਦਾ ਟਾਈਮ ਆ, ਛੱਡ ਕੇ ਵੀ ਅਸੀਂ ਟ੍ਰੇਨਾਂ ਰੋਕੀਏ ਜਾਂ ਕਿਸੇ ਨੂੰ ਪਰੇਸ਼ਾਨ ਕਰੀਏ ਅਸੀਂ। ਇਹ ਬੀਜੇਪੀ ਦਾ ਇੱਕ ਗੁੰਡਾ ਮੰਤਰੀ ਆ ਅਜੇ ਮਿਸ਼ਰਾ ਟੈਨੀ, ਜਿਹਨੇ ਤਿੰਨ ਸਾਲ ਪਹਿਲਾਂ ਸ਼ਾਂਤਮਈ ਤਰੀਕੇ ਨਾਲ ਸਾਡੇ ਕਿਸਾਨ ਭਰਾਵਾਂ ਤੇ ਗੱਡੀ ਚੜਾ ਕੇ ਜਿਹੜੇ ਸ਼ਹੀਦ ਕੀਤੇ ਤੇ ਇੱਕ ਪੱਤਰਕਾਰ ਭਰਾ ਵੀ ਸੀ ਸਾਡਾ। ਉਹਦੇ ਮਸਲੇ 'ਚ ਜਿਹੜਾ ਹਲੇ ਤੱਕ ਉਸ ਤੇ ਕੋਈ ਕਾਰਵਾਈ, ਸਖਤ ਐਕਸ਼ਨ ਇਹਨਾਂ ਨੇ ਨਹੀਂ ਲਿਆ ਤੇ ਉਹਨੂੰ ਕੋਈ ਸਜ਼ਾ ਨਹੀਂ ਦਵਾਈ। ਉਸ ਦੇ ਇਨਸਾਫ ਵਾਸਤੇ ਅੱਜ ਅਸੀਂ ਸਾਨੂੰ ਇਹ ਇੱਥੇ ਪ੍ਰੋਗਰਾਮ ਦੇਣਾ ਪਿਆ।
ਜਿਹੜਾ ਤੁਸੀਂ ਇਹ ਰੇ- ਰੇਲ ਰੋਕੋ ਅੰਦੋਲਨ ਕਰ ਰਹੇ ਹੋ ਦੋ ਘੰਟੇ ਦੇ ਵਾਸਤੇ, ਤੁਹਾਨੂੰ ਕੋਈ ਅਧਿਕਾਰੀ ਜਾਂ ਕੋਈ ਉੱਚ ਅਧਿਕਾਰੀ ਕੋਈ ਮਿਲਣ ਆਏ ਨੇ ਇਸ ਧਰਮ ਦੇ ਵਿੱਚ?
ਨਹੀਂ, ਫਿਲਹਾਲ ਕੋਈ ਸਾਨੂੰ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਤੇ ਜੇ ਮਤਲਬ ਜੇ ਕੋਈ ਤੁਹਾਨੂੰ ਅਧਿਕਾਰੀ ਨਹੀਂ ਮਿਲਣ ਆਉਂਦਾ ਤਾਂ ਫਿਰ ਤੁਹਾਡਾ ਧਰਨਾ ਪ੍ਰਦਰਸ਼ਨ ਆ ਜਿਹੜਾ ਅੰਦੋਲਨ ਹੈ ਰੇਲ ਰੋਕੋ ਜਿਉਂ ਦਾ ਤਿਉਂ ਰਹੇਗਾ ਜਾਂ ਫਿਰ ਚੱਕ ਦਿੱਤਾ ਜਾਏਗਾ?
ਨਹੀਂ, ਇਹ ਸਾਡੇ ਜਿਹੜੇ ਵੱਡੇ ਦੋ ਫੋਰਮ ਨੇ, ਐਸਕੇਐਮ ਤੇ ਐਸਕੇਐਮ ਨਾਨ ਪੋਲੀਟੀਕਲ, ਜਿਹੜਾ ਉਹਨਾਂ ਦਾ ਜੋ ਫੈਸਲਾ ਹੋਊਗਾ ਉਹਦੇ ਹਿਸਾਬ ਨਾਲ ਅਸੀਂ ਚੱਲਾਂਗੇ।
ਜੀ, ਠੀਕ ਹੈ।
ਸਿੰਘ ਸਿਉਣਾ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਭਟੇੜੀ ਕਲਾਂ। ਜਿਹੜਾ ਅੱਜ ਦਾ ਪ੍ਰੋਗਰਾਮ ਰੇਲ ਰੋਕੋ ਅੰਦੋਲਨ ਦੋ ਘੰਟੇ ਵਾਸਤੇ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਪੂਰੇ ਭਾਰਤ ਦੇ ਵਿੱਚ ਦੋ ਵੱਡੇ ਫੋਰਮਾਂ ਵੱਲੋਂ ਜਿਹੜਾ ਕਿਸਾਨ ਅੰਦੋਲਨ ਦੋ ਦੀ ਲੜਾਈ ਤੇਰਾਂ ਫਰਵਰੀ ਤੋਂ ਲੜ ਰਿਹਾ, ਉਹਨਾਂ ਵੱਲੋਂ ਆਹ ਪ੍ਰੋਗਰਾਮ ਆ। ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਪਹਿਲਾਂ ਦਿੱਲੀ ਅੰਦੋਲਨ ਚੱਲਿਆ, ਉਹਦੇ ਵਿੱਚ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ ਤੇ ਤੇ ਇੱਕ ਲਖੀਮਪੁਰ ਖੀਰੀ ਯੂਪੀ ਦੇ ਵਿੱਚ ਉੱਥੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜਾ ਕੇ ਬੀਜੇਪੀ ਦਾ ਮੰਤਰੀ ਦਾ ਅਜੇ ਮਿਸ਼ਰਾ ਟੈਨੀ ਸ਼ਹੀਦ ਕਰੇ ਗਏ। ਗੱਡੀਆਂ ਚੜਾ ਕੇ ਕਿਸਾਨ, ਚਾਰ ਕਿਸਾਨ, ਇੱਕ ਸਾਡਾ ਪੱਤਰਕਾਰ ਵੀਰ ਵੀ ਉੱਥੇ ਸ਼ਹੀਦ ਕੀਤਾ ਗਿਆ। ਉਹਨਾਂ ਦੇ ਇਨਸਾਫ ਦਿਵਾਉਣ ਵਾਸਤੇ ਅਤੇ ਜਿਹੜੀਆਂ ਸਾਡੀਆਂ ਕਿਸਾਨੀ ਮੰਗਾਂ ਨੇ ਮੌਕੇ ਦੀਆਂ, ਜਿਵੇਂ ਐਮਐਸਪੀ ਗਰੰਟੀ ਕਾਨੂੰਨ ਹੋ ਗਿਆ ਜਾਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਹੋ ਗਈ, ਦੋ ਹਜ਼ਾਰ ਵੀਹ ਬਿਜਲੀ ਬਿੱਲ ਹੋ ਗਿਆ, ਮਨਰੇਗਾ ਵਾਸਤੇ ਮਜ਼ਦੂਰਾਂ ਵਰਗ ਵਾਸਤੇ ਵੀ ਦੋ ਸੌ ਦਿਨ ਕੰਮ ਆ, ਸੱਤ ਸੌ ਰੁਪਏ ਦਿਹਾੜੀ ਜਾਂ ਹੋਰ ਕੋਈ ਬੀਮਾ, ਬੀਜਾਂ ਦੀ ਸੋਧ ਵਾਸਤੇ ਬੀਮਾ ਪਾਲਿਸੀ ਬਣੇ ਖੇਤੀ ਬਾਰੇ, ਇਹ ਮੌਕੇ ਦੀਆਂ ਮੰਗਾਂ ਨੇ। ਉਹਨਾਂ ਨੂੰ ਮਨਾਉਣ ਵਾਸਤੇ ਅੱਜ ਦਾ ਆਹ ਪ੍ਰੋਗਰਾਮ ਦਿਆ ਗਿਆ ਪੂਰੇ ਭਾਰਤ ਦੇ ਵਿੱਚ। ਪਰ ਸਭ ਤੋਂ ਵੱਡੀ ਗੱਲ ਕਾਨੂੰਨ ਦੀ ਵਿਵਸਥਾ ਦਾ, ਜਿਵੇਂ ਜਿਹੜਾ ਸਾਡੇ ਲਖੀਮਪੁਰ ਵਿੱਚ ਕਿਸਾਨਾਂ ਨਾਲ ਜੋ ਤਸ਼ੱਦਦ ਹੋਏ ਨੇ, ਧੱਕੇਸ਼ਾਹੀ ਹੋਈ ਹੈ, ਸਿੱਧੇ ਸ਼ਹੀਦ ਕਰੇ ਗਏ ਨੇ, ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਪਰ ਉਹ ਤੋਂ ਹੋਰ ਵੱਧ ਕੇ ਤੇਰਾਂ ਫਰਵਰੀ ਤੋਂ ਜਿਹੜਾ ਉਹਦੇ ਕਿਸਾਨ ਅੰਦੋਲਨ ਦੋ ਚੱਲਿਆ, ਉਹਦੇ ਵਿੱਚ ਮਤਲਬ ਬਾਰਡਰਾਂ ਤੇ ਵੱਡੇ ਵੱਡੇ ਬੈਰੀਕੇਡ ਲਾ ਕੇ, ਜਿਵੇਂ ਕੋਈ ਹੋਰ ਦੇਸ਼ ਹੁੰਦਾ, ਸਾਡੇ ਪੰਜਾਬ ਦੇ ਲੋਕਾਂ ਨੂੰ, ਕਿਸਾਨ ਵੀਰਾਂ ਨੂੰ ਪੂਰੇ ਭਾਰਤ ਦੀਆਂ ਜਿਹੜੀਆਂ ਮੰਗਾਂ ਤੀਆਂ, ਉਹ ਆਪਣੀਆਂ ਮੰਗਾਂ ਬਣਾਉਣ ਵਾਸਤੇ ਦਿੱਲੀ ਸ਼ਾਂਤਮਈ ਤਰੀਕੇ ਨਾਲ ਆਪਣਾ ਅੰਦੋਲਨ ਚਲਾਉਣ ਵਾਸਤੇ ਜਾ ਰਹੇ ਤੇ, ਪਰ ਜਿਹੜਾ ਸਰਕਾਰ ਨੇ, ਬੀਜੇਪੀ ਸਰਕਾਰ ਨੇ ਉੱਥੇ ਸੱਤ ਹਜ਼ਾਰ ਤੋਂ ਵੱਧ ਅਰਧ ਸੈਨਿਕ ਲਾ ਕੇ ਸਿੱਧੀ ਗੋਲੀਬਾਰੀ ਕਰੀ ਗਈ। ਮਤਲਬ ਐਸ ਐਲ ਆਰ ਦੀਆਂ ਗੋਲੀਆਂ, ਐਕਸਪਾਇਰ ਗੈਸ ਦੇ, ਅਥਰੂ ਗੈਸ ਦੇ ਗੋਲੇ, ਉਹਦੇ ਵਿੱਚ ਸਾਡੇ ਹਜ਼ਾਰਾਂ ਕਿਸਾਨ ਫੱਟੜ ਹੋਏ। ਉਹਦੇ ਵਿੱਚ ਕਿਸੇ ਨੇ ਆਪਣੀ ਅੱਖ ਗਵਾਈ, ਕਿਸੇ ਨੇ ਆਪਣਾ ਮੋਢਾ ਗਵਾਈ, ਕਿਸੇ ਨੇ ਆਪਣੀ ਲੱਤ ਗਵਾਈ। ਇਹਦੇ ਨਾਲੋਂ ਵੱਧ ਕੇ ਵੀ ਜਿਵੇਂ ਖਨੌਰੀ ਬਾਰਡਰ ਤੇ ਇੱਕ ਸਾਡਾ ਇੱਕੀ ਸਾਲ ਦਾ ਵੀਰ ਸ਼ੁਭਕਰਨ ਸਿੰਘ, ਉਹਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਉਹਨਾਂ ਨੂੰ ਇਨਸਾਫ ਵਾਸਤੇ ਜਿਹੜੀ ਬੀਜੇਪੀ ਸਰਕਾਰ ਆ ਜਾਂ ਹਰਿਆਣਾ ਸਰਕਾਰ ਆਪਾਂ ਕਹਿ ਸਕਦੇ ਆ, ਉਹਨੂੰ ਪਤਾ ਨਹੀਂ ਕੀ ਲੱਗਦਾ ਵੀ ਜਿਹੜੇ ਅਸੀਂ ਕਹਿੰਦੇ ਵੀ ਅਸੀਂ ਆਜ਼ਾਦ ਆ, ਮੈਨੂੰ ਆਹ ਲੱਗੀ ਜਾਂਦਾ ਵੀ ਅਸੀਂ ਅੱਜ ਅੰਗਰੇਜ਼ਾਂ ਤੋਂ ਗੁਲਾਮੀ ਤੋਂ ਆਜ਼ਾਦ ਹੋ ਕੇ, ਪਰ ਸਾਡੇ ਪੋਲੀਟੀਕਲ ਜਿਹੜੇ ਲੀਡਰ ਨੇ ਉਹਨਾਂ ਦੇ ਗੁਲਾਮ ਆ, ਕਿਉਂਕਿ ਜਿਹੜੀ ਬੀਜੇਪੀ ਸਰਕਾਰ ਆ, ਇਹ ਸਰਕਾਰਾਂ ਸਾਰਾ ਕੁਝ ਕਾਰਪੋਰੇਟ ਸੈਕਟਰ ਨੂੰ ਸੌਂਪਣਾ ਚਾਹੁੰਦੀਆਂ ਨੇ ਹੱਥਾਂ ਦੇ ਵਿੱਚ। ਜਿਵੇਂ ਜੇ ਤਾਂ ਕੋਈ ਸਰਕਾਰੀ ਅਦਾਰਾ ਹੁੰਦਾ, ਉਹ ਘਾਟੇ ਵੱਲ ਜਾ ਰਿਹਾ, ਪ੍ਰਾਈਵੇਟ ਸੈਕਟਰ ਵਾਧੇ ਵੱਲ ਜਾ ਰਿਹਾ।
ਜੇ ਆਪਾਂ ਗੱਲ ਕਰੀਏ ਇਲੈਕਸ਼ਨ, ਹਰਿਆਣੇ 'ਚ ਇਲੈਕਸ਼ਨ ਹੈ, ਕਿ ਇਸ ਮੌਕੇ ਤੇ ਰਾਮ ਲੀਲਾ ਜੋ ਪ੍ਰੋਗਰਾਮ ਬਣਦੀ ਜੈਸੀ
ਦੇਖੋ, ਜਿਹੜੇ ਇਹ ਨੇ ਪੋਲੀਟੀਕਲ ਸਾਰੇ ਸਟੰਟ ਨੇ। ਅਸਲ ਗੱਲ ਆ ਆ ਜੇ ਉਹ ਕਿਸਾਨ ਮਜ਼ਦੂਰ ਵਰਗ ਨੂੰ ਧਿਆਨ ਦੇ ਵਿੱਚ ਉਹਨਾਂ ਦੀਆਂ ਜਿਹੜੇ ਜਾਇਜ਼ ਮੰਗਾਂ ਨੇ ਉਹ ਮੰਨ ਲੈਣ, ਤਾਂ ਉਹਨਾਂ ਨੂੰ ਸਟੰਟ ਕਰਨ ਦੀ ਲੋੜ ਹੀ ਨਹੀਂ ਹੈਗੀ। ਸਿੱਧੀ ਜੀ ਅਸਲ ਆਹ ਗੱਲ ਆ, ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਬੀਜੇਪੀ ਸਰਕਾਰ ਸੱਤਾ ਚ ਆਈ ਤੀ, ਉਹਨੇ ਲੋਕਾਂ ਨਾਲ ਵਾਅਦੇ ਕਰੇ ਤੇ ਜਿਹੜੇ ਜਿਹੜਾ ਚੋਣ ਮੈਨੀਫੈਸਟੋ ਤਾ ਵੀ ਹਾਂ ਜੀ ਅਸੀਂ ਸਾਰੀਆਂ ਫਸਲਾਂ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ। ਉਹ ਤਾਂ ਲਾਗੂ ਕੀ ਕਰਨ ਤੇ ਜਿਹੜੀਆਂ ਮੰਗਾਂ ਉਹਨਾਂ ਨਾਲੋਂ ਵੱਧ ਕੇ ਉਲਟ ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਏ ਵੀ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ ਉਹ ਸਾਰੀਆਂ ਕਾਰਪੋਰੇਟ ਸੈਕਟਰ ਦੇ ਹੱਥ ਹੱਥਾਂ ਵਿੱਚ ਚਲੀਆਂ ਜਾਣ।
ਹਾਂਜੀ, ਆਉਣ ਵਾਲੇ ਟਾਈਮ 'ਚ ਸੰਘਰਸ਼ ਕਿੱਦਾਂ ਦਾ ਰਹੇਗਾ?
ਦੇਖੋ ਜੀ, ਜਿਹੜੇ ਤੇਰਾਂ ਫਰਵਰੀ ਦੋ ਵੱਡੇ ਫੋਰਮ ਐਸਕੇਐਮ ਗੈਰ ਰਾਜਨੀਤਿਕ ਕੇ ਐਮ ਵੱਲੋਂ ਜਿਹੜਾ ਸੰਘਰਸ਼ ਆ ਉਹ ਹੋਰ ਤੇਜ਼ ਕਰਿਆ ਜਾਊ, ਕਿਉਂਕਿ ਜਿਹੜੀਆਂ ਮੰਗਾਂ ਨੇ ਉਹ ਸਾਡੇ ਬਿਲਕੁਲ ਜਾਇਜ਼ ਮੰਗਾਂ ਨੇ, ਸਰਕਾਰ ਦੇ ਮੰਨੀਆਂ ਹੋਈਆਂ ਮੰਗਾਂ ਨੇ। ਕਿਸਾਨ ਮਜ਼ਦੂਰ ਜਿਹੜੀਆਂ ਚੀਜ਼ਾਂ ਪੈਦਾ ਕਰ ਸਕਦਾ, ਕੋਈ ਫੈਕਟਰੀ ਬਣਾ ਸਕ ਬਣਾ ਸਕਦੀ, ਜਿਹੜਾ ਤੀਹ ਬੱਤੀ ਚੀਜ਼ਾਂ ਖਾਣ ਵਾਲਿਆਂ ਨੇ। ਉਹਦੇ ਕਰਕੇ ਜਿਹੜੇ ਅੱਸੀ ਪਰਸੈਂਟ ਕਿਰਤੀ ਮਿਹਨਤੀ ਲੋਕ ਨੇ ਉਹ ਉਹਨਾਂ ਨਾਲ ਪ੍ਰਭਾਵਿਤ ਹੁੰਦੇ ਨੇ, ਉਹਨਾਂ ਦੇ ਸਿਰ ਭਾਖੜ ਨੇ। ਇਹਦੇ ਕਰਕੇ ਜਦੋਂ ਤੱਕ ਉਹ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰੇ ਜਾਂਦੀਆਂ ਤਾਂ ਦੇਸ਼ ਨੂੰ ਚੱਲਣਾ ਔਖਾ ਆ ਅਸਲ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਵੀ ਜਿਹੜੇ ਅੱਸੀ ਪਰਸੈਂਟ ਕਿਰਤੀ ਮਿਹਨਤੀ ਲੋਕ ਨੇ ਕੋਈ ਨਾ ਕੋਈ ਕੰਮ ਕਰਕੇ ਲੋਕ ਟੈਕਸ ਦੇ ਕੇ ਸਰਕਾਰਾਂ ਵੀ ਚੱਲ ਰਹੀਆਂ ਉਹਨਾਂ ਦੇ ਸਿਰਾਂ ਪਾ, ਲੋਕਾਂ ਦੇ ਢਿੱਡ ਵੀ ਉਹਨਾਂ ਦੇ ਸਿਰਾਂ ਭਰਨੇ, ਪਰ ਸਰਕਾਰ ਸਾਰਾ ਕੁਝ ਇਹ ਕਾਰਪੋਰੇਟ ਸੈਕਟਰ ਦੇ ਹੱਥਾਂ ਵਿੱਚ ਦੇਣਾ ਚਾਹੁੰਦੀ ਆ। ਉਹਨਾਂ ਵਾਸਤੇ ਕੋਈ ਪਾਲਿਸੀ ਨਹੀਂ, ਅੱਸੀ ਪਰਸੈਂਟ ਲੋਕਾਂ ਵਾਸਤੇ, ਕਾਰਪੋਰੇਟ ਸੈਕਟਰਾਂ ਵਾਸਤੇ ਉਹਨਾਂ ਦੇ ਫੈਕਟਰੀਆਂ ਦਾ ਬਥੇਰੀਆਂ ਪਾਲਿਸੀਆਂ ਸਭ।
ਚਲੋ ਜੀ।
ਮੈਂ ਤੁਹਾਡਾ ਆਪਣਾ ਮਨਜੀਤ ਸਿੰਘ, Khabarvirasat ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਂਗੇ, ਜੋ ਕਿ ਜਿਹੜੀ ਬੀਬੀਆਂ ਭੈਣਾਂ ਜੋ ਘਰ ਦੇ ਵਿੱਚ ਚੁੱਲ੍ਹੇ ਚੌਂਕੇ ਦੇ ਵਿੱਚ ਹੁੰਦੀਆਂ ਸੀਗੀਆਂ, ਅੱਜ ਉਹ ਵਿਚਾਰੀਆਂ ਕਿਸ ਤਰ੍ਹਾਂ ਰੁਲਦੀਆਂ ਪਈਆਂ ਨੇ, ਕਿਸ ਤਰ੍ਹਾਂ ਬੇਟੀ ਪੜਾਓ ਤੇ ਬੇਟੀ ਬਚਾਓ ਦਾ ਜੋ ਨਾਰਾ ਇਸ ਨਾਰੇ 'ਚ ਰਹਿ ਗਿਆ, ਖੋਖਲੇ ਦਿਖਦੇ ਆਪਾਂ ਨਜ਼ਰ ਆ ਰਹੇ ਨੇ। ਕਿਵੇਂ ਧੀਆਂ ਭੈਣਾਂ ਆਪਣੀ ਇਸ ਤਰ੍ਹਾਂ ਰੇਲ ਪਟੜੀ ਤੇ ਬੈਠੇ ਤੇ ਪੁੱਛਾਂਗੇ ਭੈਣ ਨੂੰ। ਭੈਣ ਜੀ, ਸਤਿ ਸ਼੍ਰੀ ਅਕਾਲ।
ਕੀ ਵਜ੍ਹਾ ਕੀ ਆਪਣਾ ਘਰ ਚੌਂਕਾ ਚੁੱਲ੍ਹਾ ਛੱਡ ਕੇ, ਬੱਚੇ, ਛੋਟੇ ਬੱਚੇ, ਪਰਿਵਾਰ ਛੱਡ ਕੇ ਕੀ ਆਪਾਂ ਨੂੰ ਰੁਲਣਾ ਪੈ ਰਿਹਾ ਜ਼ਿਮੀਂਦਾਰਾਂ ਨੂੰ?
ਹਾਂਜੀ, ਗੱਲ ਇਹ ਹੈ ਜੀ, ਜੇ ਸਰਕਾਰ ਸਾਡੀ ਮੰਗਾਂ ਮੰਨਦੀ ਹੋਵੇ ਜਾਂ ਸਾਡਾ ਇਨਸਾਫ ਸਾਡੇ ਨਾਲ ਹੁੰਦਾ ਹੋਵੇ, ਅਸੀਂ ਕਿਉਂ ਗਰਮ ਗਰਮ ਲਾਈਨਾਂ ਤੇ ਬੈਠੀਏ? ਗੱਲ ਅੱਜ ਲਖੀ ਅੱਜ ਜਿਹੜਾ ਧਰਨਾ ਲਾਇਆ ਜੇ ਰੇਲ ਰੋਕੂ ਅੱਜ ਪ੍ਰਦਰਸ਼ਨ ਹੋ ਰਿਹਾ, ਲਖੀਮਪੁਰ ਦੇ ਵਿੱਚ ਚਾਰ ਆਪਣੇ ਸ- ਆਹ ਕਿਸਾਨ ਸ਼ਹੀਦ ਹੋਏ ਨੇ, ਇੱਕ ਹੋਇਆ ਪੱਤਰਕਾਰ ਵੀਰ ਸ਼ਹੀਦ, ਉਹਦੇ ਇਨਸਾਫ ਲਈ ਲਾਇਆ ਦੋ ਘੰਟਿਆਂ ਦਾ।
ਨਹੀਂ, ਇਸ ਹਾਦਸੇ ਨੂੰ ਇੱਕ ਸਾਲ ਵਾਪਰ ਚੁੱਕਿਆ ਤਾਂ ਇਨਸਾਫ ਨਹੀਂ ਮਿਲਿਆ। ਜਿਵੇਂ ਕਿ ਆਪਾਂ ਚੁਰਾਸੀ ਦੰਗੇ ਦੀ ਗੱਲ ਕਰੀਏ ਤਾਂ ਅੱਜ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਤੁਹਾਨੂੰ ਇੱਕ ਸਾਲ ਚ ਇਨਸਾਫ ਕਿੱਥੋਂ ਇਨਸਾਫ ਮਿਲ ਜੂਗਾ?
ਹਾਂਜੀ। ਪਰ ਜੀ ਅਸੀਂ ਤਾਂ ਕਰਨਾ ਗਾ, ਉਹਨਾਂ ਜਗਾ ਰਹੇ ਹਾਂ ਅਸੀਂ। ਸਾਡੇ ਧਰਨੇ ਨਾਲ ਕੋਈ ਰੁਕਣ ਨਹੀਂ ਲੱਗਿਆ। ਉਹਨਾਂ ਨੇ ਗੱਲ- ਸੁਣਨਾ ਨਹੀਂ, ਪਰ ਉਹਨਾਂ ਨੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਸਾਨੂੰ ਇਹ ਕੰਮ ਕਰਨਾ।